ਜਿਹੜੀ ਘਟਨਾ ਜੰਮੂ ਕਸ਼ਮੀਰ ਵਿੱਚ ਵਾਪਰੀ ਹੈ, ਬੜੀ ਮੰਦਭਾਗੀ ਹੈ। ਛੱਬੀ ਸੈਲਾਨੀਆਂ ਦਾ ਕਤਲ ਕਰ ਦੇਣਾ, ਆਮ ਬੰਦੇ ਦਾ ਮਾਰਿਆ ਜਾਣਾ, ਇਹ ਕੋਈ ਅੱਜ ਪਹਿਲੀ ਵਾਰ ਨਹੀਂ ਹੈ। ਇਹ ਹਾਲਾਤ ਕੋਈ ਹੋਰ ਅੱਤਵਾਦੀ ਨਹੀਂ ਹੁੰਦੇ, ਇਹਨਾਂ ਵਿੱਚ ਹੱਥ ਹੁੰਦਾ ਜਿਹੜਾ ਉਹ ਸਾਡੀਆਂ ਸਰਕਾਰਾਂ ਦਾ ਹੀ ਹੁੰਦਾ, ਕਿਉਂਕਿ ਆਮ ਬੰਦਾ ਐਡਾ ਵੱਡਾ ਕਾਰਾ ਨਹੀਂ ਕਰ ਸਕਦਾ, ਨਾ ਹੀ ਕਿਸੇ ਨੂੰ ਫਾਇਦਾ। ਇਹ ਜਿਹੜੀ ਨਫ਼ਰਤ ਦਾ ਫਾਇਦਾ ਰਾਜਨੀਤਿਕ ਧਿਰਾਂ ਨੂੰ ਹੁੰਦਾ। ਇਹ ਸਾਡਾ ਪੰਜਾਬ ਦੇ ਵਿੱਚ ਅਸੀਂ ਅੱਖੀਂ ਦੇਖਿਆ ਹਲਾ ਵਰਤਾਰਾ, ਇਹ ਪੰਜਾਬ ਹੰਢਾ ਚੁੱਕਿਆ ਇਹਨਾਂ ਹਾਲਾਤਾਂ ਨੂੰ। ਇੱਥੇ ਏਜੰਸੀਆਂ ਕੋਲੇ ਬੰਦੇ, ਜਿਵੇਂ ਸਾਡੇ ਪੰਜਾਬ ਦੇ ਵਿੱਚ ਵੀ ਉੱਤੋਂ ਦੀ ਗਾਤਰੇ ਨੀਲੀਆਂ ਪੱਗਾਂ ਵੀ ਬੰਨ੍ਹ ਲੈਂਦੇ ਸੀ ਸਰਕਾਰੀ ਬੰਦੇ, ਅਤੇ ਉਹ ਨਾਅਰੇ ਵੀ ਖਾਲਿਸਤਾਨ ਦੇ ਚਾਰ ਮਾਰ ਦਿੰਦੇ ਸੀ, ਭਿੰਡਰਾਂ ਵਾਲਾ ਜਿੰਦਾਬਾਦ ਵੀ ਕਹਿ ਦਿੰਦੇ ਸੀ, ਤਾਂ ਕਿ ਜਿਹੜਾ ਇਹ ਕਤਲ ਉਹਨਾਂ ਦੇ ਖਾਤੇ 'ਚ ਚਲਿਆ ਜਾਵੇ। ਪੰਜਾਬ ਦੇ ਵਿੱਚ ਵੀ ਹਿੰਦੂਆਂ ਨੂੰ ਬੱਸਾਂ 'ਚੋਂ ਕੱਢ ਕੇ ਮਾਰਨ ਵਾਲੇ ਸਰਕਾਰੀ ਬੰਦੇ, ਅੱਜ ਤੱਕ ਕਿਤਾਬਾਂ ਬਾਹਰ ਆ ਗਈਆਂ ਛਪ ਕੇ, ਸਭ ਕੁਝ ਨੰਗਾ ਚਿੱਟਾ ਹੋ ਗਿਆ। ਅੱਜ ਇਹ ਘਟਨਾ ਜਿਹੜੀ ਵਾਪਰੀ ਹੈ ਜੰਮੂ ਕਸ਼ਮੀਰ ਦੇ ਵਿੱਚ, ਇਹਦੇ ਵਿੱਚ ਵੀ ਕਹਾਣੀ ਇਹੀ ਹੈ। ਉੱਥੇ ਨਾਅਰੇ ਕੋਈ ਹੋਰ ਲੱਗਣਗੇ, ਗੱਲਾਂ ਉੱਥੇ ਜਾਤਾਂ ਪਾਤਾਂ ਦੀਆਂ, ਧਰਮਾਂ ਦੀਆਂ ਹੋਣਗੀਆਂ, ਪਰ ਨਹੀਂ ਗਰਾਊਂਡ ਦੇ ਉੱਤੇ ਜਦੋਂ ਤੁਸੀਂ ਦੇਖੋਗੇ, ਅਸੀਂ ਤਾਂ ਅੱਖੀਂ ਦੇਖਿਆ ਪੰਜਾਬ ਦੇ ਵਿੱਚ ਮੀਡੀਆ ਅਖਬਾਰਾਂ ਦੇ ਉੱਤੇ ਕਿੰਨੀ ਨਫ਼ਰਤ ਭਰੀ ਹੁੰਦੀ ਸੀ, ਆਮ ਲੋਕ ਆਰਾਮ ਦੀ ਜ਼ਿੰਦਗੀ ਜਿਉਂਦੇ ਸੀ। ਅੱਜ ਵੀ ਤੁਸੀਂ ਦੇਖੋਗੇ ਹਿੰਦੂ ਸਿੱਖਾਂ ਦਾ ਰਿਸ਼ਤਾ ਪੰਜਾਬ ਵਿੱਚ ਬੜਾ ਵਧੀਆ, ਕੋਈ ਕਿਸੇ ਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਕਿੱਥੇ ਖੜ੍ਹਾ ਕੋਈ। ਇਸੇ ਤਰ੍ਹਾਂ ਮੁਸਲਮਾਨਾਂ ਨਾਲ ਵੀ ਹੈ, ਬਿਲਕੁਲ ਕਿਤੇ ਨਫ਼ਰਤ ਨਹੀਂ ਹੈ। ਜੇ ਨਫ਼ਰਤ ਹੈ ਸਦੀਆਂ ਤੋਂ, ਇਤਿਹਾਸ ਦੇਖ ਲਓ ਬਾਬਰ ਕਿਆਂ ਵਰਗਿਆਂ ਤੋਂ, ਸਿਰਫ ਨਾ ਦੇ ਰਾਜਨੀਤਿਕ ਲੋਕਾਂ ਦਾ ਰਿਹਾ। ਰਾਜਨੀਤਿਕ ਲੋਕ ਧਰਮ ਦੇ ਨਾਂ 'ਤੇ ਲੋਕਾਂ ਨੂੰ ਭੜਕਾ ਕੇ, ਧਰਮ ਦੇ ਖਾਤੇ 'ਚ ਪਾ ਕੇ ਉਹ ਆਪਣੀਆਂ ਗੇਮਾਂ, ਸ਼ਤਰੰਜ ਦੀਆਂ ਬਾਜ਼ੀਆਂ ਆਪਣੀਆਂ ਕੁਰਸੀਆਂ ਲਈ ਲਾਉਂਦੇ ਆ। ਆਮ ਲੋਕਾਂ ਨੂੰ ਇਹਨਾਂ ਦੇ ਵਿੱਚ ਨੁਕਸਾਨ ਹੀ ਝੱਲਣਾ ਪੈਂਦਾ, ਫਾਇਦਾ ਕੋਈ ਨਹੀਂ ਹੁੰਦਾ। ਇਸ ਕਰਕੇ ਸਾਡੇ ਲੋਕਾਂ ਨੂੰ, ਹਰ ਇੱਕ ਅਮਨ ਪਸੰਦ ਇਨਸਾਨ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਹੈ, ਇਹਦੀ ਤਹਿ ਤੱਕ ਜਾਣਾ ਚਾਹੀਦਾ। ਜਿਵੇਂ ਪਹਿਲਾਂ ਪੈਂਤੀ ਸਿੱਖ ਵੀ ਮਾਰੇ ਸੀ ਜਦੋਂ ਰਾਸ਼ਟਰਪਤੀ ਅਮਰੀਕਾ ਦਾ ਬਿੱਲ ਕਲਿੰਟਨ ਆਇਆ ਸੀ ਇੱਥੇ, ਜਦੋਂ ਉਹਦੀਆਂ ਪੈੜਾਂ ਨੱਪਦੇ ਨੱਪਦੇ ਗਏ ਤਾਂ ਸਰਕਾਰ ਦੇ ਜਾ ਵੜੀਆਂ ਸੀ। ਐਸ ਐਸ ਪੀ ਅੱਜ ਤੱਕ ਨਹੀਂ ਉਹ ਪਤਾ ਲੱਗਿਆ ਕਿੱਥੇ ਆ ਜਿਹੜਾ ਇਨਕੁਆਇਰੀ ਕਰ ਰਿਹਾ ਸੀ ਕਰਕਰੀ। ਇਸ ਕਰਕੇ ਸੁਹਿਰਦ ਵੀਰਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਆ ਕੇ ਇਹਦੀ ਪੁੰਨ ਛਾਣਬੀਣ ਕਰਨੀ ਚਾਹੀਦੀ ਹੈ ਤਾਂ ਕਿ ਆਮ ਲੋਕਾਂ ਦਾ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।